ਲੜੀ ਘੋੜੀ ਬਾਬੇ ਵੇੜੇ ਜਾ ਵੇ ਬੜੇ ਰਾਜ ਦੇ ਘਰ ਵਿਆਹ। ਬਾਬੇ ਤੇਰੇ ਨੂੰ ਮਿਲਣ ਵਧਾਈਆਂ, ਦਾਦੀ ਦੇ ਮਨ ਚਾਅ ਵੇ ਬੜੇ ਰਾਜ ਦੇ ਘਰ ਵਿਆਹ। ਮਾਤਾ ਦਾ ਬੰਨਰਾ ਗਲੀਆਂ ਵਿੱਚ ਖੇਡਦਾ, ਮਾਤਾ ਦਾ ਪਿਆਰਾ ਬੰਨਰਾ ਗਲੀਆਂ ਵਿੱਚ ਖੇਡਦਾ। ਮਾਤਾ ਤਾਂ ਦੇਖ ਦੇਖ ਜੀਵੇ ਨੀ ਬੰਨੇ ਪਰ ਸੇਰ ਮੋਤੀ ਸੁੱਚੇ। ਲੜੀਆਂ ਵੀ ਹਜ਼ਾਰਾਂ, ਮੋਤੀ ਵੀ ਹਜ਼ਾਰਾਂ, ਬਾਹਰ ਸੁੱਟਾਂ ਘਰ ਸਾਰਾ ਨੀ ਬੰਨੇ ਪਰ ਸੇਰ ਮੋਤੀ ਸੁੱਚੇ।
ਲਓ ਜੀ, ਇਹ ਦੋਨੋਂ ਭੈਣਾਂ ਮਾਤਾ ਜੀ ਹਰਬੀਬ ਕੌਰ ਤੇ ਮਾਤਾ ਜੀ ਅਮਰਜੀਤ ਕੌਰ ਜੀ, ਆਹ ਦੇਖੋ ਜੀ ਘੋੜੀਆਂ ਸੁਣਾ ਰਹੇ ਜੀ ਪੰਜਾਬੀ ਵਿਰਸੇ ਦੀ ਗੱਲ। ਔਰ ਸਭ ਤੋਂ ਵਧੀਆ ਗੱਲ ਹੈ ਕਿ ਇਹਨਾਂ ਦੋਨਾਂ ਭੈਣਾਂ ਦਾ ਪਿਆਰ ਬਹੁਤ ਜ਼ਿਆਦਾ ਹੈ ਜੀ, ਔਰ ਹੁੰਦਾ ਹੀ ਹੈ ਭੈਣਾਂ ਦਾ ਪਿਆਰ, ਲੇਕਿਨ ਇਹ ਇੱਕ ਦੂਜੇ ਤੋਂ ਇੱਕ ਮਿੰਟ ਵੀ ਵੱਖ ਨਹੀਂ ਰਹਿੰਦੇ ਜੀ। ਮਾਤਾ ਜੀ ਕਦੀ ਹੋਰ ਸੁਣਾ ਦਿਓ ਜੀ ਫਿਰ। ਹਾਂ, ਸੁਣਾ ਦਿਓ ਜੀ ਫਿਰ। ਬਹੁਤ ਵਧੀਆ, ਤੁਸੀਂ ਤਾਂ ਗਾਉਂਦੇ ਹੀ ਬਹੁਤ ਵਧੀਆ, ਕਿਆ ਕਮਾਲ ਦਾ ਗਾਉਂਦੇ ਜੀ। ਇਹ ਪੰਜਾਬੀ ਫਿਲਮ ਵਾਲੇ ਤਾਂ ਨਕਲੀ ਨੁਕਲੀ ਗਾਉਂਦੇ ਆ, ਆਹ ਅਸਲੀ ਗਾ ਰਹੇ ਤੁਸੀਂ, ਅਸਲੀ ਹੈ ਇਹ। ਸੁਣਾਓ ਜੀ ਫੇਰ ਜੀ।
ਅੰਦਰ ਤੇ ਨੀ ਵੀਰ ਪਹਿਨ ਕੇ ਨਿਕਲਿਆ।
ਸਲਾਹ ਕਰ ਰਹੇ ਹੈ।
ਅੰਦਰ ਤੇ ਨੀ ਵੀਰ ਪਹਿਨ ਕੇ ਨਿਕਲਿਆ, ਮਾਤਾ ਨੇ ਚੰਚਲ ਘੋੜੀ ਫੜ ਲਈ। ਤੈਂ ਕਿਉਂ ਆਈ ਮੇਰੀ ਮਾਤਾ ਸੁਲੱਖਣੀ, ਤੈਂ ਕਿਉਂ ਚੰਚਲ ਘੋੜੀ ਫੜੇ ਲਈ।
ਜਿੱਦਣ ਦਾ
ਬੇਟਾ ਤੇਰਾ ਜਨਮ ਸਰਦਾਰ, ਉਦਣ ਦਾ ਲੇਖਾ ਘੋੜੀ ਦੇ ਚੜ੍ਹੀ।
ਵਾਹ ਜੀ ਵਾਹ, ਜ਼ੋਰਦਾਰ ਤਾੜੀਆਂ ਜੀ, ਜ਼ੋਰਦਾਰ ਤਾੜੀਆਂ ਜੀ। ਆਹ ਦੇਖੋ ਜੀ, ਦੋਨਾਂ ਭੈਣਾਂ ਦਾ ਸਾਂਝਾ ਗੀਤ ਦੇਖੋ ਕਿਸ ਤਰੀਕੇ ਨਾਲ ਕਿੰਨੀਆਂ ਵਧੀਆ ਘੋੜੀਆਂ ਸੁਣਾ ਰਹੇ ਨੇ ਜੀ। ਪੰਜਾਬੀ ਵਿਰਸੇ ਦਾ ਇੱਕ ਖਾਸ ਵੀਡੀਓ ਅੱਜ ਅਸੀਂ ਇੱਥੇ ਸ਼ੂਟ ਕੀਤਾ ਜੀ, ਗੱਲ ਬਣ ਗਈ ਜੀ।
ਵਿਆਹ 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 ਸ਼ਾਦੀ ਦੇ ਟਾਈਮ ਦੀਆਂ ਘੋੜੀਆਂ ਜੀ।
ਹਾਂ, ਵਿਆਹ ਸ਼ਾਦੀ 'ਚ ਤਾਂ ਇਹਨਾਂ ਨੂੰ ਹੁਣ ਲੋਕਾਂ ਨੇ ਬੁੱਕ ਕਰ ਲਿਆ ਕਰਨਾ, ਬੁਕਿੰਗ ਹੋ ਜਾ ਕਰਨੀ ਹੈ ਲੋਕਾਂ ਨੇ। ਅਮਰੀਕਾ ਕੈਨੇਡਾ ਵਾਲੇ ਵੀਡੀਓ ਦੇਖਦੇ ਆ, ਉਹਨਾਂ ਨੇ ਤੁਹਾਨੂੰ ਟਿਕਟ ਵੀ ਦੇ ਦੇਣੀ ਆਉਣ ਜਾਣ ਦੀ। ਉਹਨਾਂ ਕਹਿੰਦਾ ਟਿਕਟ ਵੀ ਲਓ, ਨਾਲੇ ਸੂਟ ਲਓ।
ਇਹਨਾਂ ਦੇ ਪੋਤੇ ਪੋਤੀਆਂ ਕਹਿੰਦੇ ਆ ਵੀ ਤੁਸੀਂ ਆ ਜਾਓ, ਤੁਹਾਨੂੰ ਪੈਕ ਕਰਕੇ ਹੀ ਲੈ ਜਾਂਦੇ ਆ।
ਉਹ ਮੈਂ ਮੈਂ ਕਹਿਣਾ ਜੀ, ਆ ਜਿਹੜੇ ਵੀਡੀਓ ਦੇਖ ਰਹੇ ਘੋੜੀਆਂ, ਉਹ ਅੱਜ ਕੱਲ੍ਹ ਲੋਕੀ ਸਿੰਗਰਾਂ ਨੂੰ ਬੁਲਾਉਂਦੇ ਜੀ, ਪਤਾ ਨਹੀਂ ਕਿਹਨੂੰ ਕਿਹਨੂੰ ਬੁਲਾਈ ਜਾਂਦੇ ਆ। ਇਹਨਾਂ ਨੂੰ ਬੁਲਾਉਣ ਦਾ ਰਿਵਾਜ ਚੱਲ ਪਿਆ ਔਰ ਉਹਨਾਂ ਨੇ ਕੈਨੇਡਾ ਅਮਰੀਕਾ ਵਾਲਿਆਂ ਨੇ ਜੇਕਰ ਇਹ ਵੀਡੀਓ ਪਹੁੰਚ ਗਿਆ, ਉਹਨੇ ਕਹਿਣਾ ਮਾਤਾ ਦੀਆਂ ਟਿਕਟਾਂ ਵੀ ਕੱਟਦੀਆਂ ਜੀ ਅਸੀਂ, ਆਉਣ ਦੀਆਂ, ਜਾਣ ਦੀਆਂ, ਰਹਿਣ ਦੀਆਂ ਜੀ, ਹੋਟਲ 'ਚ ਠਹਿਰਾਉਣ ਦੀਆਂ ਜੀ।
ਲਾ ਪੁੱਤ ਇੱਥੇ।
ਤੁਹਾਨੂੰ ਨਹੀਂ, ਸਾਰਿਆਂ ਨੂੰ, ਫੁੱਫੜ ਜੀ ਨੂੰ ਵੀ ਨਾਲੇ ਲੈ ਜਾਣਾ ਉਹਨਾਂ ਨੇ, ਸਭ ਨੂੰ ਲੈ ਜਾਣਾ।